ਅੱਜ ਗੁਰਦੁਆਰਾ ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਜੀ ਪਿੰਡ ਰਤੋਕੇ ਵਿਖੇ ਹਰ ਸਾਲ ਦੀ ਤਰ੍ਹਾਂ ਜੋ ਸਾਲਾਨਾ ਜੋੜ ਮੇਲਾ ਹੈ ਸਤਿਗੁਰਾਂ ਨੂੰ ਸਮਰਪਿਤ, ਉਸ ਦੇ ਵਿੱਚ ਅੱਜ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਤੇ ਓਟ ਆਸਰਾ ਲੈਣ ਲਈ ਆਏ ਹਾਂ। ਔਰ ਸਾਡੇ ਲਈ ਦੇਖੋ, ਸਾਰਾ ਜਿੰਨਾ ਵੀ ਇਲਾਕਾ ਆ ਜਾਂਦਾ ਵਾ, ਸਾਡਾ ਇਲਾਕਾ ਸ਼ਹੀਦਾਂ ਦਾ ਇਲਾਕਾ ਹੈ ਔਰ ਚਾਰੇ ਪਾਸੇ ਇੱਕ ਹਿਸਾਬ ਦਾ ਮੈਂ ਸਮਝਦਾ ਵਾਂ ਕਿ ਸ਼ਹੀਦ ਸਿੰਘਾਂ ਨੇ ਆਪਣਾ ਪਹਿਰਾ ਦਿੱਤਾ ਵਾ। ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ, ਭਾਈ ਤਾਰੂ ਸਿੰਘ ਜੀ ਪੂਹਲਾ, ਭਾਈ ਤਾਰਾ ਸਿੰਘ ਜੀ ਵਾਹ, ਭਾਈ ਬਾਬਾ ਸ਼ਾਮ ਸਿੰਘ ਜੀ ਨਾਰਲਾ, ਭਾਈ ਜੇਠਾ ਜੀ, ਬਾਬਾ ਸੁੱਖਾ ਸਿੰਘ ਜੀ ਕੰਬੋਕੇ, ਅਜਿਹੇ ਮਹਾਨ ਯੋਧੇ, ਮਹਾਨ ਸਿੱਖ ਕੌਮ ਦੇ ਸ਼ਹੀਦ ਸਾਡੇ ਇਲਾਕੇ ਦੇ ਹੋਏ ਨੇ। ਔਰ ਇਹ ਜਿਹੜਾ ਸਥਾਨ ਹੈ, ਇੱਥੇ ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਅੰਗੀਠੇ ਆ, ਉਹ ਇੱਥੇ ਦਫਨ ਸਨ। ਔਰ ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਜੀ, ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਜੀ ਉਹ ਨੇ ਜਿਨ੍ਹਾਂ ਦੇ ਜੀਵਨ ਤੋਂ ਇੱਕ ਬੜੀ ਵੱਡੀ ਮਿਸਾਲ ਮਿਲਦੀ ਹੈ, ਜਿਨ੍ਹਾਂ ਦੀ ਸ਼ਹਾਦਤ ਤੋਂ ਸਾਨੂੰ ਸਾਰਿਆਂ ਨੂੰ ਇੱਕ ਬੜੀ ਵੱਡੀ ਸੇਧ ਮਿਲਦੀ ਹੈ ਕਿ ਭਰਾ ਮਾਰੂ ਜੰਗ ਹਮੇਸ਼ਾ ਹੀ ਸਿੱਖ ਕੌਮ ਦੇ ਲਈ ਜਾਂ ਕਿਸੇ ਵੀ ਕੌਮ ਦੇ ਲਈ ਉਹ ਹਾਨੀਕਾਰਕ ਹੈ। ਔਰ ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਜੀ ਸ਼ਹੀਦ ਹੋ ਗਏ, ਪਰ ਉਹਨਾਂ ਨੇ ਜਿਹੜੀ ਹੈ ਉਹ ਭਰਾ ਮਾਰੂ ਜੰਗ ਤੋਂ ਉਹਨਾਂ ਨੇ ਗੁਰੇਜ਼ ਕੀਤਾ। ਇਤਿਹਾਸ ਵੀ ਦੱਸਦਾ ਹੈ ਕਿ ਜਦੋਂ ਡੋਗਰਿਆਂ ਨੇ ਫੌਜ ਭੇਜੀ ਸੀ ਬਾਬਾ ਵੀਰ ਸਿੰਘ ਜੀ ਵੱਲ, ਬਾਬਾ ਵੀਰ ਸਿੰਘ ਜੀ ਦੇ ਨਾਲ ਚਾਹੇ ਹਜ਼ਾਰਾਂ ਦੀ ਤਾਦਾਦ 'ਚ ਸਿੰਘ ਸਨ, ਵੱਡੇ ਯੋਧੇ ਸਨ, ਸਾਰਿਆਂ ਨੂੰ ਉਹਨਾਂ ਨੇ ਤਾਕੀਦ ਕੀਤਾ ਕਿ ਅਗਲੇ ਜਿਹੜੀ ਫੌਜ ਆ ਰਹੀ ਉਹ ਸਾਡੇ ਆਪ ਦੇ ਆ, ਸਿੱਖ ਨੇ, ਤੇ ਤੁਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ, ਉਹਨਾਂ ਨੂੰ ਲੰਗਰ ਛਕਾਓ ਔਰ ਨਾਮ ਜਪਾਓ। ਇਹ ਕਿੱਡੀ ਵੱਡੀ ਮਿਸਾਲ ਹੈ। ਸਿਜਦਾ ਹੈ ਉਸ ਸਤਿਗੁਰ ਦੇ ਚਰਨਾਂ 'ਚ, ਸਿਜਦਾ ਹੈ ਸ਼ਹੀਦ ਸਿੰਘ ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਔਰ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰ ਜੀ ਕਿਰਪਾ ਕਰਨ, ਸਰਬੱਤ ਦੇ ਭਲੇ ਦੀ ਜਿੱਥੇ ਅਰਦਾਸ ਕਰਦੇ ਆ ਔਰ ਇਹ ਅਰਦਾਸ ਕਰਦੇ ਆ ਕਿ ਸਤਿਗੁਰ ਜੀ ਕਿਰਪਾ ਕਰਨ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਦਾ ਨਾਮ ਬਖਸ਼ਣ, ਗੁਰਸਿੱਖੀ ਦਾਨ ਬਖਸ਼ਣ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਮੇਲੇ 'ਚ ਹਾਜ਼ਰੀ ਸੰਗਤ ਭਰ ਰਹੀ ਹੈ, ਇਸੇ ਤਰ੍ਹਾਂ ਹਮੇਸ਼ਾ ਹੀ ਆਪਦੇ ਧਰਮ ਪ੍ਰਤੀ ਹਰੇਕ ਸਿੱਖ ਦੇ ਮਨ ਦੇ ਵਿੱਚ ਉਤਸ਼ਾਹ ਹੋਏ, ਆਪਦੇ ਧਰਮ ਪ੍ਰਤੀ ਹਰ ਸਿੱਖ ਸੇਵਾ ਕਰਨ ਲਈ ਤਤਪਰ ਹੋਵੇ। ਸੋ ਸਮੁੱਚੀ ਸੰਗਤ, ਸਾਡੇ ਆਗੂ ਸਾਹਿਬਾਨ, ਸਰਪੰਚ ਸਾਹਿਬਾਨ ਵੀ ਆਏ ਨੇ ਔਰ ਬੜੀ ਸ਼ਰਧਾ ਦੇ ਨਾਲ ਇਹ ਮੇਲਾ ਜਿਹੜਾ ਹੈ ਉਹ ਸੰਗਤ ਮਨਾਉਂਦੀ ਹੈ। ਬਾਹਰ ਤੁਸੀਂ ਦੇਖੋ, ਹਰੇਕ ਵਿਅਕਤੀ ਆਪਣਾ ਫਰਜ਼ ਸਮਝ ਕੇ ਕੋਈ ਕੋਈ ਸੇਵਾ ਕਰ ਰਿਹਾ, ਕੋਈ ਕੋਈ ਸੇਵਾ ਕਰ ਰਿਹਾ ਹੈ। ਇਹ ਸਭ ਸ਼ਹੀਦ ਸਿੰਘਾਂ ਦਾ ਆਸ਼ੀਰਵਾਦ ਹੈ। ਸਤਿਗੁਰ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।